ਸੰਗਤ ਜੀ, ਇੱਕ ਸਮੇਂ ਗੁਰੂ ਘਰ ਦੇ ਕੀਰਤਨੀਏ ਭਾਈ ਸੱਤਾ ਤੇ ਭਾਈ ਬਲਵੰਡ ਨੂੰ ਕੀਰਤਨ ਕਰਨ ਦਾ ਹੰਕਾਰ ਹੋ ਗਿਆ ਸੀ। ਇਹ ਹੰਕਾਰ ਇੰਨਾ ਪ੍ਰਬਲ ਸੀ ਕਿ ਇਹਨਾਂ ਦੋਹਾਂ ਭਰਾਵਾਂ ਨੇ ਗੁਰੂ ਘਰ ਜਾ ਕੇ ਕੀਰਤਨ ਨਾ ਕਰਨ ਦਾ ਫੈਸਲਾ ਕੀਤਾ ਤੇ ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ ਤੇ ਗੁਰੂ ਰਾਮਦਾਸ ਜੀ ਬਾਰੇ ਕੁਬੋਲ ਵੀ ਬੋਲੇ। ਉਸ ਸਮੇਂ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਸਮਾਂ ਸੀ। ਪੰਜਵੇਂ ਪਾਤਸ਼ਾਹ ਨੇ ਇਹਨਾਂ ਨੂੰ ਕੁਸ਼ਟੀ ਹੋਣ ਦਾ, ਕੋਹੜੀ ਹੋਣ ਦਾ ਸਰਾਪ ਦਿੱਤਾ ਤੇ ਨਾਲ ਹੀ ਕੀਰਤਨ ਦੀ ਦਾਤ ਸੰਗਤ ਦੀ ਝੋਲੀ ਵਿੱਚ ਪਾਈ। ਧੰਨ ਗੁਰੂ ਅਰਜਨ ਦੇਵ ਜੀ ਨੇ ਫਿਰ ਕਿਸ ਤਰ੍ਹਾਂ ਇਹਨਾਂ ਦੋਹਾਂ ਭਰਾਵਾਂ ਨੂੰ ਬਖਸ਼ਿਆ ਤੇ ਇਹਨਾਂ ਦਾ ਕੋਹੜ ਦੂਰ ਕੀਤਾ ਤੇ ਇਹਨਾਂ ਨੇ ਗੁਰੂ ਜਸ ਗਾਇਨ ਕੀਤਾ, ਬਾਣੀ ਉਚਾਰੀ ਤੇ ਉਹ ਬਾਣੀ ਰਾਮਕਲੀ ਕੀ ਵਾਰ ਦੀਨ ਦਿਆਲ ਸਤਿਗੁਰੂ ਜੀ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਕੀਤੀ। ਸੰਗਤ ਜੀ, ਇਹ ਪੂਰੀ ਸਾਖੀ ਮੇਰੇ YouTube channel ਤੇ ਹੈ ਜੀ। ਪੂਰੀ ਸਾਖੀ ਜ਼ਰੂਰ ਸੁਣੋ ਜੀ। ਇਸ ਸਾਖੀ ਦਾ ਲਿੰਕ ਹੇਠਾਂ ਡਿਸਕ੍ਰਿਪਸ਼ਨ ਵਿੱਚ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ ਜੀ।